ਇੱਕ ਮਾਸੂਮ ਜਿਹਾ 10 ਸਾਲ ਦਾ ਛੋਟਾ ਜਿਹਾ ਬੱਚਾ 5 ਸਟਾਰ ਹੋਟਲ ਦੇ ਸਾਹਮਣੇ ਖੜਾ ਹੋਇਆ ਸੀ। ਉਹ ਬੜੀ ਹੀ ਗੌਰ ਨਾਲ ਹੋਟਲ ਤੋਂ ਬਾਹਰ ਨਿਕਲਣ ਵਾਲੇ ਅਮੀਰ ਲੋਕਾਂ ਨੂੰ ਦੇਖ ਰਿਹਾ ਸੀ। ਉਦੋਂ ਹੀ ਇੱਕ ਗੌਰਵ ਨਾਂ ਦਾ ਕਰੋੜਪਤੀ ਉਸ ਹੋਟਲ ਵਿੱਚੋਂ ਬਾਹਰ ਨਿਕਲਦਾ ਹੈ। ਉਸ ਦੀ ਨਜ਼ਰ ਬੱਚੇ ਤੇ ਪੈਂਦੀ ਹੈ। ਉਸ ਨੂੰ ਦੇਖ ਕੇ ਉਹ ਸੋਚਣ ਲੱਗਦਾ ਹੈ ਕਿ ਸ਼ਾਇਦ ਬੱਚਾ ਭੁੱਖਾ ਹੈ। ਇਹ ਸਭ ਕੁਝ ਸੋਚ ਕੇ ਹੀ ਉਹ ਉਸ ਬੱਚੇ ਨੂੰ ਖੁੱਲੇ ਪੈਸੇ ਦੇਣ ਲੱਗਦਾ ਹੈ, ਪਰ ਉਹ ਬੱਚਾ ਪੈਸੇ ਲੈਣ ਤੋਂ ਮਨਾ ਕਰ ਦਿੰਦਾ ਹੈ ਤੇ ਗੌਰਵ ਨੂੰ ਕਹਿੰਦਾ ਹੈ ਕਿ ਸਾਹਿਬ ਜੀ, ਮੈਂ ਭਿਖਾਰੀ ਨਹੀਂ ਆ। ਬੱਚੇ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਉਹ ਕਰੋੜਪਤੀ ਵਿਅਕਤੀ ਪੂਰੀ ਤਰ੍ਹਾਂ ਨਾਲ ਹੈਰਾਨ ਰਹਿ ਜਾਂਦਾ ਹੈ। ਉਹ ਸੋਚਣ ਲੱਗਦਾ ਹੈ ਕਿ ਇਹ ਛੋਟਾ ਜਿਹਾ ਬੱਚਾ ਕੀ ਕਹਿ ਰਿਹਾ ਹੈ, ਇਹਦੇ ਕੱਪੜਿਆਂ ਨੂੰ ਦੇਖ ਕੇ ਤਾਂ ਇਹੀ ਲੱਗਦਾ ਹੈ ਕਿ ਇਹ ਇੱਕ ਭਿਖਾਰੀ ਹੈ, ਇਸੇ ਲਈ ਇਹ 5 ਸਟਾਰ ਹੋਟਲ ਦੇ ਸਾਹਮਣੇ ਖੜਾ ਹੈ। ਉਹ ਅਮੀਰ ਵਿਅਕਤੀ ਗੌਰਵ ਉਸ ਨੂੰ ਪੁੱਛਣ ਲੱਗਦਾ ਹੈ ਕਿ ਪੁੱਤ, ਤੂੰ ਇਹ ਕਿਉਂ ਕਹਿ ਰਿਹਾ ਹੈ? ਉਹ ਬੱਚਾ ਉਸ ਅਮੀਰ ਨੂੰ ਕੁਝ ਅਜਿਹੀ ਗੱਲ ਦੱਸਦਾ ਹੈ ਜਿਹਨੂੰ ਸੁਣ ਕੇ ਉਹ ਅਮੀਰ ਵਿਅਕਤੀ ਉਹਨੂੰ ਜ਼ਿਆਦਾ ਪੈਸੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਇਹ ਪੈਸੇ ਰੱਖ ਲੈ, ਮੈਨੂੰ ਲੱਗਦਾ ਇੰਨੇ ਪੈਸਿਆਂ ਨਾਲ ਤੇਰਾ ਕੰਮ ਹੋ ਜਾਵੇਗਾ। ਕੌਣ ਸੀ ਉਹ ਬੱਚਾ ਤੇ ਕੀ ਸੀ ਉਸ ਬੱਚੇ ਦੀ ਕਹਾਣੀ ਜਿਹੜਾ ਉਹ ਅਮੀਰ ਵਿਅਕਤੀ ਉਹਦੀ ਕਹਾਣੀ ਸੁਣਨ ਤੋਂ ਬਾਅਦ ਉਹਨੂੰ ਜ਼ਿਆਦਾ ਪੈਸੇ ਦੇ ਗਿਆ? ਤੁਸੀਂ ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਚੰਡੀਗੜ੍ਹ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਵਿੱਚ ਮਾਤਾ ਪਿਤਾ ਹਨ ਤੇ ਇੱਕ ਉਹਨਾਂ ਦਾ ਪੁੱਤ ਹੈ ਜਿਹਦਾ ਨਾਮ ਰਾਜੂ ਹੈ। ਰਾਜੂ ਦੇ ਪਿਤਾ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦੇ ਹੈ ਤੇ ਚੰਗੀ ਤਰ੍ਹਾਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹੈ। ਸਭ ਕੁਝ ਚੰਗੀ ਤਰ੍ਹਾਂ ਚੱਲ ਰਿਹਾ ਸੀ, ਪਰ ਉਦੋਂ ਹੀ ਇੱਕ ਦਿਨ ਜਦੋਂ ਸ਼ਾਮ ਦੇ ਟਾਈਮ ਰਾਜੂ ਦੇ ਮਾਤਾ ਪਿਤਾ ਬਾਜ਼ਾਰ ਵਿੱਚ ਕੁਝ ਖਰੀਦਦਾਰੀ ਕਰਨ ਗਏ ਸੀ, ਤਾਂ ਉਦੋਂ ਇੱਕ ਭਿਆਨਕ ਹਾਦਸੇ ਵਿੱਚ ਉਸਦੇ ਮਾਤਾ ਪਿਤਾ ਦੋਵਾਂ ਦੀ ਹੀ ਮੌਤ ਹੋ ਜਾਂਦੀ ਹੈ। ਦੋਨੇ ਹੀ ਇਸ ਦੁਨੀਆ ਤੋਂ ਚਲੇ ਜਾਂਦੇ ਹੈ। ਮਾਂ ਪਿਓ ਦੇ ਜਾਣ ਤੋਂ ਬਾਅਦ ਰਾਜੂ ਪੂਰੀ ਤਰ੍ਹਾਂ ਨਾਲ ਇਕੱਲਾ ਰਹਿ ਗਿਆ ਸੀ। ਹੁਣ ਉਸਦਾ ਕੋਈ ਵੀ ਸਹਾਰਾ ਨਹੀਂ ਸੀ। ਰਾਜੂ ਦੇ ਪਿਤਾ ਦੀ ਗਲੀ ਗੁਆਂਢ ਵਿੱਚ ਵਧੀਆ ਬਣਦੀ ਸੀ, ਇਸ ਲਈ ਆਸ ਪੜੋਸ ਵਾਲੇ ਕੁਝ ਦਿਨ ਤਾਂ ਰਾਜੂ ਨੂੰ ਸਹਾਰਾ ਦਿੰਦੇ ਐ, ਪਰ ਹੌਲੀ-ਹੌਲੀ ਇੱਕ-ਇੱਕ ਕਰਕੇ ਸਾਰੇ ਆਪਣੇ-ਆਪਣੇ ਕੰਮਾਂ ਵਿੱਚ ਬਿਜ਼ੀ ਹੋ ਜਾਂਦੇ ਨੇ ਤੇ ਰਾਜੂ ਫੇਰ ਇਕੱਲਾ ਰਹਿ ਜਾਂਦਾ ਹੈ। ਕੁਝ ਲੋਕ ਕਹਿੰਦੇ ਆ ਕਿ ਰਾਜੂ ਨੂੰ ਅਨਾਥ ਆਸ਼ਰਮ ਵਿੱਚ ਭੇਜ ਦਿੰਦੇ ਆ, ਉੱਥੇ ਇਹਨੂੰ ਕੋਈ ਦਿੱਕਤ ਨਹੀਂ ਹੋਊਗੀ। ਪਰ ਜਦੋਂ ਰਾਜੂ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਗਲੀ ਦੇ ਲੋਕ ਉਸ ਨੂੰ ਅਨਾਥ ਆਸ਼ਰਮ ਵਿੱਚ ਭੇਜਣ ਦੀ ਗੱਲ ਕਰ ਰਹੇ ਹਨ, ਤਾਂ ਰਾਜੂ ਆਪਣਾ ਘਰ ਛੱਡ ਕੇ ਭੱਜ ਜਾਂਦਾ ਹੈ, ਕਿਉਂਕਿ ਰਾਜੂ ਨੇ ਅਨਾਥ ਆਸ਼ਰਮ ਬਾਰੇ ਪਹਿਲਾਂ ਹੀ ਬਹੁਤ ਕੁਝ ਸੁਣ ਰੱਖਿਆ ਸੀ। ਜਦੋਂ ਉਹਦੇ ਪਿਤਾ ਜੀ ਸਨ, ਉਦੋਂ ਇੱਕ ਵਾਰੀ ਉਹ ਅਨਾਥ ਆਸ਼ਰਮ ਵਿੱਚ ਗਏ ਸੀ। ਉਸ ਨੂੰ ਅਨਾਥ ਆਸ਼ਰਮ ਤੋਂ ਇੱਕ ਅਜੀਬ ਜਿਹਾ ਡਰ ਲੱਗਦਾ ਸੀ, ਇਸ ਲਈ ਉਹ ਅਨਾਥ ਆਸ਼ਰਮ ਦਾ ਨਾਮ ਸੁਣ ਕੇ ਹੀ ਘਰੋਂ ਭੱਜ ਆਇਆ। ਘਰ ਭੱਜਣ ਤੋਂ ਬਾਅਦ ਉਹ ਇੱਧਰ-ਉੱਧਰ ਸ਼ਹਿਰ ਵਿੱਚ ਘੁੰਮਣ ਲੱਗਦਾ ਹੈ। ਜਿੱਥੇ ਵੀ ਉਹਨੂੰ ਕੋਈ ਥੋੜ੍ਹਾ ਬਹੁਤਾ ਖਾਣ ਪੀਣ ਨੂੰ ਮਿਲ ਜਾਂਦਾ, ਉੱਥੋਂ ਉਹ ਖਾ ਲੈਂਦਾ। ਸੜਕ ਦੇ ਕਿਨਾਰੇ ਬੈਠ ਕੇ ਉਹ ਆਪਣਾ ਦਿਨ ਕੱਢ ਲੈਂਦਾ ਸੀ ਤੇ ਉੱਥੇ ਹੀ ਸੌਂ ਜਾਂਦਾ ਸੀ। ਇਸ ਤਰ੍ਹਾਂ ਰਹਿੰਦੇ ਉਹਨੂੰ ਲਗਭਗ 4 ਤੋਂ 5 ਦਿਨ ਬੀਤ ਜਾਂਦੇ ਹੈ।
ਇਹਨਾਂ 4-5 ਦਿਨਾਂ ਵਿੱਚ ਉਸਨੂੰ ਬਹੁਤ ਜ਼ਿਆਦਾ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਸੋਚਣ ਲੱਗਦਾ ਹੈ ਕਿ ਇਸ ਤਰ੍ਹਾਂ ਤਾਂ ਮੇਰਾ ਟਾਈਮ ਬਤੀਤ ਨਹੀਂ ਹੋਊਗਾ। ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਗੁਜ਼ਰਦੇ ਦੇਖ ਕੇ ਉਹ ਸੋਚਣ ਲੱਗਦਾ ਹੈ ਕਿ ਮੈਨੂੰ ਕੁਝ ਨਾ ਕੁਝ ਤਾਂ ਕੰਮ ਜ਼ਰੂਰ ਹੀ ਕਰਨਾ ਪਵੇਗਾ, ਕਿਉਂਕਿ ਰਾਜੂ ਨੂੰ ਭੀਖ ਮੰਗਣਾ ਬਿਲਕੁਲ ਵੀ ਪਸੰਦ ਨਹੀਂ ਸੀ। ਸੜਕ ਦੇ ਕਿਨਾਰੇ ਹੋਰ ਵੀ ਬੱਚੇ ਸਨ ਜਿਹੜੇ ਦਿਨ ਵੇਲੇ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰ ਲੈਂਦੇ ਸੀ, ਪਰ ਰਾਜੂ ਨੂੰ ਭੀਖ ਮੰਗਣਾ ਪਸੰਦ ਨਹੀਂ ਸੀ। ਉਹਦੀ ਤਾਂ ਹਿੰਮਤ ਹੀ ਨਹੀਂ ਸੀ ਪੈਂਦੀ ਕਿ ਉਹ ਕਿਸੇ ਤੋਂ ਕੁਝ ਮੰਗੇ ਤੇ ਮੰਗ ਕੇ ਖਾਵੇ। ਇਸ ਤਰ੍ਹਾਂ 4-5 ਦਿਨ ਰਹਿਣ ਤੋਂ ਬਾਅਦ ਉਹ ਹਿੰਮਤ ਇਕੱਠੀ ਕਰਦਾ ਹੈ ਤੇ ਇੱਧਰ-ਉੱਧਰ ਕੰਮ ਮੰਗਣ ਲਈ ਜਾਂਦਾ ਹੈ। ਉਹ ਕਈ ਜਗ੍ਹਾ ਤੇ ਜਾ ਕੇ ਆਪਣੇ ਕੰਮ ਲਈ ਪੁੱਛਦਾ ਹੈ, ਪਰ ਕੋਈ ਵੀ ਉਹਨੂੰ ਕੰਮ ਦੇਣ ਲਈ ਤਿਆਰ ਨਹੀਂ ਸੀ। ਉਹਦੀ ਉਮਰ ਸਿਰਫ 10 ਸਾਲ ਸੀ, ਇਸੇ ਲਈ ਕੋਈ ਉਹਨੂੰ ਕੰਮ ਤੇ ਨਹੀਂ ਰੱਖਦਾ। ਥੱਕ ਹਾਰ ਕੇ ਉਹ ਸੜਕ ਦੇ ਕਿਨਾਰੇ ਤੇ ਬੈਠ ਜਾਂਦਾ ਹੈ, ਜਿਸ ਦੇ ਦੂਜੇ ਪਾਸੇ ਇੱਕ ਗੈਰੇਜ ਸੀ ਤੇ ਜਿਸ ਨੂੰ ਇੱਕ ਸਰਦਾਰ ਜੀ, ਜਿਹਦਾ ਨਾਮ ਬਲਵੰਤ ਸਿੰਘ ਸੀ, ਉਹ ਚਲਾਉਂਦਾ ਸੀ। ਜਦੋਂ ਬਲਵੰਤ ਸਿੰਘ ਰਾਜੂ ਨੂੰ ਉਦਾਸ ਬੈਠਾ ਹੋਇਆ ਦੇਖਦਾ ਹੈ ਤਾਂ ਉਹਨੂੰ ਦੇਖਦੇ ਹੀ ਸਮਝ ਜਾਂਦਾ ਹੈ ਕਿ ਇਹ ਬੱਚੇ ਨੂੰ ਭੁੱਖ ਲੱਗੀ ਹੈ ਤੇ ਅੱਜ ਇਹਦੇ ਖਾਣ ਪੀਣ ਦਾ ਕੋਈ ਇੰਤਜ਼ਾਮ ਨਹੀਂ ਹੋਇਆ। ਬਲਵੰਤ ਸਿੰਘ ਰਾਜੂ ਨੂੰ ਆਵਾਜ਼ ਦੇ ਕੇ ਆਪਣੇ ਗੈਰੇਜ ਵਿੱਚ ਬੁਲਾ ਲੈਂਦਾ ਹੈ। ਉਸ ਨੂੰ ਕਹਿਣ ਲੱਗਦਾ ਹੈ ਕਿ ਤੂੰ ਕੁਝ ਖਾਣਾ ਹੈ? ਮੈਂ ਤੇਰੇ ਖਾਣ ਦਾ ਪ੍ਰਬੰਧ ਕਰ ਸਕਦਾ ਹਾਂ। ਇਹ ਸੁਣ ਕੇ ਰਾਜੂ ਕਹਿੰਦਾ ਹੈ ਕਿ ਖਾਣਾ ਤਾਂ ਮੈਂ ਖਾਣਾ ਹੈ, ਪਰ ਮੈਂ ਤੁਹਾਡਾ ਕੋਈ ਨਾ ਕੋਈ ਕੰਮ ਕਰਕੇ ਹੀ ਤੁਹਾਡੇ ਤੋਂ ਰੋਟੀ ਖਾ ਸਕਦਾ ਹਾਂ। ਇਹ ਗੱਲ ਬਲਵੰਤ ਸਿੰਘ ਨੂੰ ਬਹੁਤ ਚੰਗੀ ਲੱਗਦੀ ਹੈ। ਬਲਵੰਤ ਸਿੰਘ ਖੁਸ਼ ਹੋ ਕੇ ਰਾਜੂ ਨੂੰ ਕਹਿਣ ਲੱਗਦਾ ਹੈ ਕਿ ਪਹਿਲਾਂ ਤੂੰ ਰੋਟੀ ਖਾ ਲੈ, ਬਾਅਦ ਵਿੱਚ ਮੈਂ ਤੇਰੇ ਤੋਂ ਕੰਮ ਵੀ ਕਰਵਾ ਲਵਾਂਗਾ। ਉਹ ਰਾਜੂ ਨੂੰ ਪੇਟ ਭਰ ਕੇ ਰੋਟੀ ਖਵਾਉਂਦਾ ਹੈ। ਰੋਟੀ ਖਾਣ ਤੋਂ ਬਾਅਦ ਜਦੋਂ ਰਾਜੂ ਬਲਵੰਤ ਤੋਂ ਕੋਈ ਕੰਮ ਪੁੱਛਦਾ ਹੈ ਤਾਂ ਬਲਵੰਤ ਸਿੰਘ ਉਸ ਤੋਂ ਕੰਮ ਕਰਵਾਉਣ ਲਈ ਇਨਕਾਰ ਕਰਨ ਲੱਗਦਾ ਹੈ। ਉਸ ਨੂੰ ਇਹ ਲੱਗਦਾ ਸੀ ਕਿ ਇਹ ਅਜੇ ਛੋਟਾ ਹੈ। ਉਹ ਉਹਨੂੰ ਕਹਿੰਦਾ ਹੈ ਕਿ ਤੂੰ ਤਾਂ ਅਜੇ ਛੋਟਾ ਬੱਚਾ ਹੈ, ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ। ਪਰ ਰਾਜੂ ਕਹਿਣ ਲੱਗਦਾ ਹੈ ਕਿ ਤੁਹਾਨੂੰ ਮੇਰੇ ਤੋਂ ਕੋਈ ਨਾ ਕੋਈ ਤਾਂ ਕੰਮ ਜ਼ਰੂਰ ਹੀ ਕਰਵਾਉਣਾ ਪਊਗਾ, ਤਾਂ ਜੋ ਮੈਨੂੰ ਇਹ ਨਾ ਲੱਗੇ ਕਿ ਮੈਂ ਮੁਫਤ ਵਿੱਚ ਤੁਹਾਡੇ ਤੋਂ ਰੋਟੀ ਖਾਧੀ ਹੈ। ਇਹ ਗੱਲ ਸੁਣ ਕੇ ਬਲਵੰਤ ਸਿੰਘ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ ਤੇ ਉਹ ਰਾਜੂ ਤੋਂ ਇੱਕ ਛੋਟਾ ਜਿਹਾ ਕੰਮ ਕਰਵਾ ਲੈਂਦਾ ਹੈ। ਉੱਥੇ ਇੱਕ ਪੁਰਾਣੀ ਕਾਰ ਖੜ੍ਹੀ ਸੀ। ਬਲਵੰਤ ਸਿੰਘ ਰਾਜੂ ਨੂੰ ਉਹ ਕਾਰ ਸਾਫ਼ ਕਰਨ ਲਈ ਕਹਿ ਦਿੰਦਾ ਹੈ, ਜਿਹਨੂੰ ਸਾਫ਼ ਕਰਨ ਦੀ ਕੋਈ ਜ਼ਰੂਰਤ ਨਹੀਂ ਸੀ। ਰਾਜੂ ਪੂਰੀ ਲਗਨ ਨਾਲ ਉਸ ਕਾਰ ਨੂੰ ਸਾਫ਼ ਕਰਦਾ ਹੈ। ਕਾਰ ਸਾਫ਼ ਕਰਨ ਤੋਂ ਬਾਅਦ ਰਾਜੂ ਬਲਵੰਤ ਸਿੰਘ ਤੋਂ ਕੋਈ ਹੋਰ ਕੰਮ ਪੁੱਛਦਾ ਹੈ। ਬਲਵੰਤ ਸਿੰਘ ਉਹਨੂੰ ਕਹਿ ਦਿੰਦਾ ਹੈ ਕਿ ਅੱਜ ਵਾਸਤੇ ਤਾਂ ਇੰਨਾ ਕੰਮ ਬਹੁਤ ਹੈ, ਜੇ ਤੂੰ ਮੇਰੇ ਤੋਂ ਰੋਜ਼ ਰੋਟੀ ਖਾਣੀ ਹੈ ਤਾਂ ਮੇਰੇ ਕੋਲ ਆ ਜਾ ਕਰੀਂ, ਮੈਂ ਤੇਰੇ ਲਾਇਕ ਕੋਈ ਛੋਟਾ-ਮੋਟਾ ਕੰਮ ਤੇਰੇ ਤੋਂ ਕਰਵਾ ਲਿਆ ਕਰਾਂਗਾ। ਉਸ ਦਿਨ ਤੋਂ ਬਾਅਦ ਰਾਜੂ ਹਰ ਰੋਜ਼ ਉੱਥੇ ਆਉਣ ਲੱਗਦਾ ਹੈ। ਬਲਵੰਤ ਸਿੰਘ ਉਸ ਤੋਂ ਛੋਟਾ-ਮੋਟਾ ਕੰਮ ਵੀ ਕਰਵਾਉਣਾ ਸ਼ੁਰੂ ਕਰ ਦਿੰਦਾ ਹੈ। ਬਲਵੰਤ ਸਿੰਘ ਨਾਲ ਕੰਮ ਕਰਵਾ ਕੇ ਰਾਜੂ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਬਲਵੰਤ ਸਿੰਘ ਦੇ ਗੈਰੇਜ ਤੇ ਅਮੀਰ ਲੋਕ ਵੀ ਆਪਣੀਆਂ ਕਾਰਾਂ ਠੀਕ ਕਰਵਾਉਣ ਲਈ ਆਉਂਦੇ ਸੀ। ਉਹਨਾਂ ਨੂੰ ਦੇਖ ਕੇ ਰਾਜੂ ਬਹੁਤ ਕੁਝ ਸੋਚਦਾ ਹੈ। ਉੱਥੇ ਹੀ ਨੇੜੇ ਇੱਕ 5 ਸਟਾਰ ਹੋਟਲ ਵੀ ਸੀ। ਰਾਜੂ ਉਹਦੇ ਬਾਹਰ ਖੜ੍ਹਾ ਹੋ ਕੇ ਉੱਥੇ ਜਾਣ ਵਾਲੇ ਅਮੀਰ ਲੋਕਾਂ ਨੂੰ ਦੇਖਦਾ ਰਹਿੰਦਾ ਤੇ ਸੋਚਦਾ ਕਿ ਇੱਕ ਦਿਨ ਮੈਂ ਵੀ ਇਸੇ ਤਰ੍ਹਾਂ ਬਹੁਤ ਸਾਰਾ ਕੰਮ ਕਰਕੇ ਬਹੁਤ ਪੈਸੇ ਕਮਾ ਲਵਾਂਗਾ ਤੇ ਅਮੀਰ ਬਣ ਜਾਵਾਂਗਾ।
ਰਾਜੂ ਦੀ ਜ਼ਿੰਦਗੀ ਇਸੇ ਤਰ੍ਹਾਂ ਲੰਘ ਰਹੀ ਸੀ। ਇੱਕ ਦਿਨ ਉਹ 5 ਸਟਾਰ ਹੋਟਲ ਦੇ ਸਾਹਮਣੇ ਖੜ੍ਹਾ ਹੋਇਆ ਸੀ ਕਿ ਉਦੋਂ ਹੀ ਹੋਟਲ 'ਚੋਂ ਇੱਕ ਵਿਅਕਤੀ ਬਾਹਰ ਆਉਂਦਾ ਹੈ। ਰਾਜੂ ਹਰ ਰੋਜ਼ ਦੀ ਤਰ੍ਹਾਂ ਉੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਦੇਖ ਰਿਹਾ ਸੀ। ਰਾਜੂ ਉਸ ਵਿਅਕਤੀ ਨੂੰ ਵੀ ਦੇਖਦਾ ਹੈ ਜਿਹੜਾ ਹੋਟਲ ਤੋਂ ਬਾਹਰ ਨਿਕਲਦਾ ਹੈ। ਉਹਨੇ ਵਧੀਆ ਕੱਪੜੇ ਪਾਏ ਹੋਏ ਸਨ, ਪਰ ਜਿਵੇਂ ਹੀ ਉਹ ਬਾਹਰ ਨਿਕਲਦਾ ਹੈ ਤਾਂ ਉਸ ਵਿਅਕਤੀ ਦੀ ਨਜ਼ਰ ਵੀ ਰਾਜੂ ਤੇ ਪੈ ਜਾਂਦੀ ਹੈ। ਰਾਜੂ ਜੋ ਕਿ ਇੱਕ ਮਕੈਨਿਕ ਦੀ ਦੁਕਾਨ ਤੇ ਕੰਮ ਕਰ ਰਿਹਾ ਸੀ, ਇਸੇ ਲਈ ਉਹਦੇ ਕੱਪੜੇ ਪੂਰੀ ਤਰ੍ਹਾਂ ਨਾਲ ਗੰਦੇ ਹੋਏ ਪਏ ਸਨ। ਉਹ ਅਮੀਰ ਆਦਮੀ ਜਿਹਦਾ ਨਾਮ ਗੌਰਵ ਸੀ, ਉਹ ਰਾਜੂ ਨੂੰ ਦੇਖਦੇ ਹੀ ਸਮਝ ਜਾਂਦਾ ਹੈ ਕਿ ਇਹ ਬੱਚਾ ਕੋਈ ਭਿਖਾਰੀ ਹੈ। ਉਹ ਸੋਚਦਾ ਹੈ ਕਿ ਉਹਨੂੰ ਜ਼ਰੂਰ ਭੁੱਖ ਲੱਗੀ ਹੋਊਗੀ, ਇਸੇ ਲਈ ਹੋਟਲ ਦੇ ਸਾਹਮਣੇ ਖੜ੍ਹਾ ਹੈ। ਗੌਰਵ ਆਪਣੀ ਜੇਬ ਵਿੱਚੋਂ ਕੁਝ ਪੈਸੇ ਕੱਢਦਾ ਹੈ ਤੇ ਰਾਜੂ ਨੂੰ ਦੇਣ ਲੱਗਦਾ ਹੈ। ਰਾਜੂ ਪਹਿਲਾਂ ਉਹਨਾਂ ਪੈਸਿਆਂ ਵੱਲ ਹੀ ਦੇਖਦਾ ਹੈ ਤੇ ਫਿਰ ਉਸ ਅਮੀਰ ਆਦਮੀ ਵੱਲ। ਫਿਰ ਉਹ ਉਹਨੂੰ ਕਹਿਣ ਲੱਗਦਾ ਹੈ ਕਿ ਸਾਹਿਬ, ਮੈਂ ਭਿਖਾਰੀ ਨਹੀਂ ਹਾਂ। ਇਹ ਸੁਣ ਕੇ ਉਹ ਅਮੀਰ ਵਿਅਕਤੀ ਰਾਜੂ ਵੱਲ ਅਜੀਬ ਨਜ਼ਰਾਂ ਨਾਲ ਦੇਖਦਾ ਹੈ ਤੇ ਉਸ ਨੂੰ ਪੁੱਛਣ ਲੱਗਦਾ ਹੈ ਕਿ ਪੁੱਤ, ਇਸ ਤਰ੍ਹਾਂ ਤੂੰ ਕਿਉਂ ਕਹਿ ਰਿਹਾ ਹੈ? ਜੇ ਤੂੰ ਭਿਖਾਰੀ ਨਹੀਂ, ਤੂੰ ਇੱਥੇ ਕਿਉਂ ਖੜ੍ਹਾ ਹੈ? ਤੈਨੂੰ ਕੀ ਚਾਹੀਦਾ ਹੈ? ਰਾਜੂ ਉਸ ਨੂੰ ਕਹਿੰਦਾ ਹੈ ਕਿ ਮੈਂ ਤਾਂ ਇੱਥੇ ਖੜ੍ਹਾ ਇਹ ਦੇਖ ਰਿਹਾ ਕਿ ਅਮੀਰ ਲੋਕ ਕਿਸ ਤਰ੍ਹਾਂ ਰਹਿੰਦੇ ਹੈ। ਇੱਕ ਦਿਨ ਮੈਂ ਵੀ ਇੰਨਾ ਹੀ ਵੱਡਾ ਅਮੀਰ ਆਦਮੀ ਬਣਨਾ ਹੈ। ਰਾਜੂ ਦੀ ਗੱਲ ਸੁਣ ਕੇ ਉਹ ਆਦਮੀ ਪੂਰੀ ਤਰ੍ਹਾਂ ਨਾਲ ਇੰਪ੍ਰੈਸ ਹੋ ਜਾਂਦਾ ਹੈ। ਉਹ ਰਾਜੂ ਵਿੱਚ ਦਿਲਚਸਪੀ ਦਿਖਾਉਂਦਾ ਹੋਇਆ ਕਹਿਣ ਲੱਗਦਾ ਹੈ ਕਿ ਕੀ ਹੋਇਆ ਬੱਚੇ, ਤੇਰੇ ਨਾਲ ਅਜਿਹਾ ਕੀ ਹੋਇਆ? ਤੇਰੇ ਮਾਤਾ-ਪਿਤਾ ਤੇਰੇ ਨਾਲ ਨਹੀਂ ਰਹਿੰਦੇ? ਰਾਜੂ ਆਪਣੀ ਪੂਰੀ ਕਹਾਣੀ ਅਮੀਰ ਆਦਮੀ ਨੂੰ ਸੁਣਾਉਂਦਾ ਹੈ। ਰਾਜੂ ਦੀ ਕਹਾਣੀ ਸੁਣ ਕੇ ਅਮੀਰ ਸੇਠ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹੈ। ਰਾਜੂ ਉਹਨਾਂ ਨੂੰ ਦੱਸਦਾ ਹੈ ਕਿ ਮੈਂ ਆਪਣੇ ਮਾਤਾ-ਪਿਤਾ ਨਾਲ ਵਧੀਆ ਖੁਸ਼ੀ-ਖੁਸ਼ੀ ਰਹਿੰਦਾ ਹੁੰਦਾ ਸੀ, ਪਰ ਉਹਨਾਂ ਦੀ ਮੌਤ ਤੋਂ ਬਾਅਦ ਮੈਂ ਪਿੰਡ ਛੱਡ ਕੇ ਇੱਥੇ ਆ ਗਿਆ। ਮੈਨੂੰ ਭੀਖ ਮੰਗਣਾ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਤੇ ਮੈਂ ਇੱਕ ਗੈਰੇਜ ਤੇ ਕੰਮ ਕਰਨ ਲੱਗ ਗਿਆ ਹਾਂ। ਇਸੇ ਤਰ੍ਹਾਂ ਮੇਰੀ ਜ਼ਿੰਦਗੀ ਲੰਘ ਰਹੀ ਹੈ। ਮੈਂ ਮਿਹਨਤ ਕਰਕੇ ਹੀ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੁੰਦਾ ਹਾਂ। ਰਾਜੂ ਦੇ ਜਜ਼ਬੇ ਨੂੰ ਦੇਖ ਕੇ ਉਹ ਅਮੀਰ ਸੇਠ ਆਪਣੀ ਜੇਬ ਵਿੱਚੋਂ 1000 ਰੁਪਏ ਕੱਢਦਾ ਹੈ ਤੇ ਰਾਜੂ ਨੂੰ ਦੇ ਦਿੰਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਇਹ ਪੈਸੇ ਤੂੰ ਆਪਣੇ ਕੋਲ ਰੱਖ ਤੇ ਇਹਨਾਂ ਨਾਲ ਕੋਈ ਕੰਮ ਸ਼ੁਰੂ ਕਰ। ਇਹ ਕੋਈ ਭੀਖ ਨਹੀਂ, ਤੂੰ ਇੱਕ ਮਹੀਨੇ ਬਾਅਦ ਮੈਨੂੰ ਇਹ ਪੈਸੇ ਵਾਪਸ ਕਰ ਸਕਦਾ ਹੈ। ਇਹ ਸੁਣ ਕੇ ਰਾਜੂ ਉਹਨਾਂ ਪੈਸਿਆਂ ਨੂੰ ਆਪਣੇ ਕੋਲ ਰੱਖ ਲੈਂਦਾ ਹੈ। ਉਹ ਕੁਝ ਦਿਨ ਸੋਚਦਾ ਰਹਿੰਦਾ ਵੀ ਮੈਂ ਕੀ ਕਰਾਂ। ਕਾਫੀ ਟਾਈਮ ਸੋਚਣ ਤੋਂ ਬਾਅਦ ਉਸ ਨੂੰ ਇਹ ਲੱਗਦਾ ਹੈ ਕਿ ਚੁਰਾਹੇ ਵਿੱਚ ਕੋਈ ਵੀ ਪਾਣੀ ਵੇਚਣ ਵਾਲੀ ਦੁਕਾਨ ਨਹੀਂ ਤੇ ਨਾ ਹੀ ਆਸੇ-ਪਾਸੇ ਕੋਈ ਪਾਣੀ ਵੇਚਦਾ ਹੈ। ਇਹ ਸਭ ਕੁਝ ਸੋਚ ਕੇ ਰਾਜੂ ਸੋਚਣ ਲੱਗਦਾ ਹੈ ਕਿ ਕਿਉਂ ਨਾ ਮੈਂ ਪਾਣੀ ਦੀਆਂ ਬੋਤਲਾਂ ਵੇਚਣੀਆਂ ਸ਼ੁਰੂ ਕਰ ਦੇਵਾਂ। ਉਸਨੇ 1000 ਰੁਪਏ ਦੇ ਪਾਣੀ ਦੀਆਂ ਬੋਤਲਾਂ ਖਰੀਦ ਲਈਆਂ ਸਨ ਤੇ ਸੜਕ ਦੇ ਕਿਨਾਰੇ ਇੱਕ ਨਿੱਕੀ ਜਿਹੀ ਸਟਾਲ ਲਗਾ ਲਈ ਸੀ। ਗਰਮੀ ਦੇ ਦਿਨ ਸੀ, ਉਹਦੀਆਂ ਪਾਣੀ ਦੀਆਂ ਬੋਤਲਾਂ ਬਹੁਤ ਜਲਦੀ ਵਿਕ ਗਈਆਂ। ਉਸ ਤੋਂ ਬਾਅਦ ਰਾਜੂ ਹੋਰ ਪਾਣੀ ਖਰੀਦ ਕੇ ਲੈ ਕੇ ਆਉਂਦਾ ਹੈ ਤੇ ਉਸ ਦੀਆਂ ਉਹ ਬੋਤਲਾਂ ਵੀ ਜਲਦੀ ਹੀ ਵਿਕ ਜਾਂਦੀਆਂ ਨੇ। ਇਸ ਤਰ੍ਹਾਂ ਪਾਣੀ ਦੀਆਂ ਬੋਤਲਾਂ ਵੇਚ ਕੇ ਰਾਜੂ ਨੇ ਸ਼ਾਮ ਤੱਕ ਉਹਨਾਂ 1000 ਰੁਪਇਆਂ ਦੇ 1400 ਰੁਪਏ ਬਣਾ ਲਏ ਸਨ।
ਰਾਜੂ ਦੀ ਜ਼ਿੰਦਗੀ ਦਾ ਇਹ ਨਵਾਂ ਦਰਵਾਜ਼ਾ ਖੁੱਲ੍ਹ ਗਿਆ ਸੀ, ਜਿਸ ਤੋਂ ਬਾਅਦ ਉਹਨੇ ਪਿੱਛੇ ਮੁੜ ਕੇ ਕਦੇ ਨਹੀਂ ਦੇਖਿਆ। ਥੋੜ੍ਹੇ ਦਿਨਾਂ ਵਿੱਚ ਹੀ ਉਸਨੂੰ ਕਾਫੀ ਜ਼ਿਆਦਾ ਮੁਨਾਫਾ ਹੋ ਗਿਆ। ਉਸਨੇ ਦਿਨ ਰਾਤ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਦੀ ਮਿਹਨਤ ਰੰਗ ਵੀ ਲਿਆਈ। 4 ਸਾਲਾਂ ਵਿੱਚ ਉਸਨੇ ਇੰਨੇ ਕੁ ਰੁਪਏ ਜੋੜ ਲਏ ਸਨ ਕਿ ਉਹ ਆਪਣੀ ਇੱਕ ਛੋਟੀ ਜਿਹੀ ਫੈਕਟਰੀ ਲਗਾਉਣ ਬਾਰੇ ਸੋਚਣ ਲੱਗਦਾ ਹੈ, ਜਿੱਥੇ ਪਾਣੀ ਦੀਆਂ ਬੋਤਲਾਂ ਪੈਕ ਕੀਤੀਆਂ ਜਾਂਦੀਆਂ ਹੋਣ। ਉਹ ਆਪਣਾ ਇੱਕ ਬ੍ਰਾਂਡ ਲਾਂਚ ਕਰਨ ਬਾਰੇ ਸੋਚਦਾ ਹੈ। ਉਸਨੇ ਆਪਣੇ ਨਾਲ ਕਈ ਸਾਥੀ ਵੀ ਜੋੜ ਲਏ ਸਨ, ਜਿਹੜੇ ਉਹਦਾ ਹੌਸਲਾ ਵਧਾਉਂਦੇ ਹੈ। 6-7 ਮਹੀਨਿਆਂ ਵਿੱਚ ਹੀ ਉਸਨੇ ਪੂਰੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਨ ਤੋਂ ਬਾਅਦ ਆਪਣੀ ਇੱਕ ਫੈਕਟਰੀ ਖੋਲ੍ਹ ਲਈ ਸੀ। ਉਸ ਤੋਂ ਬਾਅਦ ਰਾਜੂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨੀ ਸ਼ੁਰੂ ਕਰ ਦਿੰਦਾ ਹੈ। ਉਸਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਆਉਂਦੇ 10 ਸਾਲਾਂ ਵਿੱਚ ਰਾਜੂ ਦੀ ਕੰਪਨੀ ਉਸ ਮੁਕਾਮ ਤੱਕ ਪਹੁੰਚ ਗਈ ਸੀ, ਜਿੱਥੋਂ ਦਾ ਰਾਜੂ ਨੇ ਕਦੇ ਆਪ ਵੀ ਨਹੀਂ ਸੀ ਸੋਚਿਆ। ਉਸ ਦੀ ਇਹ ਕੰਪਨੀ ਕਈ ਕਰੋੜ ਰੁਪਇਆਂ ਦੀ ਹੋ ਗਈ ਸੀ। ਹਰ ਜਗ੍ਹਾ ਤੇ ਉਸ ਦੀਆਂ ਪਾਣੀ ਦੀਆਂ ਬੋਤਲਾਂ ਵਿਕ ਰਹੀਆਂ ਸਨ। ਉਹਦਾ ਬ੍ਰਾਂਡ ਪੂਰੀ ਉੱਤਰੀ ਭਾਰਤ ਵਿੱਚ ਕਾਫੀ ਜ਼ਿਆਦਾ ਪ੍ਰਸਿੱਧ ਹੋ ਗਿਆ ਸੀ। ਇੱਕ ਟੀਵੀ ਚੈਨਲ ਨੇ ਨਵੇਂ ਉਦਯੋਗਪਤੀਆਂ ਦੀ ਕਾਮਯਾਬੀ ਦੀ ਕਹਾਣੀ ਲੋਕਾਂ ਤੱਕ ਪਹੁੰਚਾਉਣ ਲਈ ਇੱਕ ਪ੍ਰੋਗਰਾਮ ਰੱਖਿਆ, ਜਿਸ ਵਿੱਚ ਉਹਨਾਂ ਨੇ ਰਾਜੂ ਨੂੰ ਵੀ ਬੁਲਾਇਆ ਸੀ। ਜਦੋਂ ਰਾਜੂ ਨੂੰ ਬੁਲਾਇਆ ਗਿਆ ਤਾਂ ਰਾਜੂ ਕਾਫੀ ਖੁਸ਼ ਹੁੰਦਾ ਹੈ। ਉਹ ਸੋਚਦਾ ਹੈ ਕਿ ਮੈਨੂੰ ਇੱਕ ਮੰਚ ਮਿਲ ਜਾਵੇਗਾ, ਜਿਸ ਰਾਹੀਂ ਮੈਂ ਆਪਣੀ ਕਹਾਣੀ ਲੋਕਾਂ ਤੱਕ ਪਹੁੰਚਾ ਸਕਦਾ ਹਾਂ। ਰਾਜੂ ਦੀ ਕੰਪਨੀ ਦਾ ਨਾਮ ਰਾਜ ਵਾਟਰ ਬੋਟਲ ਸੀ। ਹੁਣ ਸਾਰੇ ਜਾਣੇ ਰਾਜੂ ਨੂੰ ਰਾਜ ਦੇ ਨਾਮ ਨਾਲ ਹੀ ਜਾਣਦੇ ਸਨ। ਜਦੋਂ ਰਾਜੂ ਪ੍ਰੋਗਰਾਮ ਵਿੱਚ ਜਾਂਦਾ ਹੈ ਤਾਂ ਉੱਥੇ ਹਰ ਕੋਈ ਆਪਣੀ ਕਾਮਯਾਬੀ ਦੀ ਕਹਾਣੀ ਦੱਸਦਾ ਹੈ। ਜਿਵੇਂ ਹੀ ਸਟੇਜ ਤੇ ਰਾਜੂ ਦਾ ਨੰਬਰ ਆਉਂਦਾ ਹੈ ਤਾਂ ਉਹ ਵੀ ਆਪਣੀ ਕਹਾਣੀ ਸੁਣਾਉਣ ਲੱਗਦਾ ਹੈ। ਉਹ ਆਪਣੀ ਇਸ ਗੱਲ ਦਾ ਵੀ ਜ਼ਿਕਰ ਕਰਦਾ ਹੈ ਕਿ ਇੱਕ ਅਮੀਰ ਵਿਅਕਤੀ ਨੇ ਮੈਨੂੰ 1000 ਰੁਪਏ ਦਿੱਤੇ ਸਨ, ਜਦੋਂ ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਮੈਂ ਕੋਈ ਭਿਖਾਰੀ ਨਹੀਂ ਹਾਂ। ਰਾਜੂ ਦੀ ਕਹਾਣੀ ਸੁਣ ਕੇ ਹਰ ਕੋਈ ਭਾਵੁਕ ਹੋ ਗਿਆ ਸੀ ਕਿ ਇੱਕ ਅਨਾਥ ਬੱਚੇ ਨੇ ਇੰਨਾ ਸੰਘਰਸ਼ ਕੀਤਾ ਹੈ ਤੇ ਉਹਦਾ ਸੰਘਰਸ਼ ਰੰਗ ਵੀ ਲਿਆਇਆ ਹੈ। ਉਹ ਇੰਨਾ ਕਾਮਯਾਬ ਹੋ ਗਿਆ ਕਿ ਅੱਜ ਚੰਗੇ ਉਦਯੋਗਪਤੀਆਂ ਵਿੱਚ ਉਹਦਾ ਨਾਮ ਆਉਣ ਲੱਗ ਗਿਆ। ਪ੍ਰੋਗਰਾਮ ਵਿੱਚ ਆਏ ਉਦਯੋਗਪਤੀਆਂ ਵਿੱਚ ਇੱਕ ਬਜ਼ੁਰਗ ਵੀ ਸੀ, ਜਿਸ ਦੀ ਸ਼ਕਲ ਰਾਜੂ ਨੂੰ ਕੁਝ ਜਾਣੀ ਪਹਿਚਾਣੀ ਲੱਗ ਰਹੀ ਸੀ। ਰਾਜੂ ਉਹਦੇ ਕੋਲ ਜਾਂਦਾ ਹੈ। ਉਹ ਵਿਅਕਤੀ ਕੋਈ ਹੋਰ ਨਹੀਂ, ਸਗੋਂ ਉਹੀ ਅਮੀਰ ਸੇਠ ਗੌਰਵ ਸੀ, ਜਿਹਨੇ ਕਦੇ ਰਾਜੂ ਦੀ ਮਦਦ ਕੀਤੀ ਸੀ। ਰਾਜੂ ਉਹਨੂੰ ਦੇਖਦੇ ਹੀ ਪਹਿਚਾਣ ਲੈਂਦਾ ਹੈ। ਉਹਨੂੰ ਪਹਿਚਾਣ ਕੇ ਉਹਨੂੰ ਪੁੱਛਣ ਲੱਗਦਾ ਹੈ, ਤੁਸੀਂ ਤਾਂ ਉਹੀ ਅਮੀਰ ਆਦਮੀ ਹੋ ਜਿਹਨੇ ਕਦੇ ਮੇਰੀ ਮਦਦ ਕੀਤੀ ਸੀ। ਤਾਂ ਗੌਰਵ ਹਾਂ ਵਿੱਚ ਸਿਰ ਹਿਲਾਉਂਦਾ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹੈ। ਰਾਜੂ ਉਸ ਦੀਆਂ ਅੱਖਾਂ ਦੇ ਹੰਝੂਆਂ ਨੂੰ ਪੂੰਝਦਾ ਹੋਇਆ ਕਹਿਣ ਲੱਗਦਾ ਹੈ, ਤੁਸੀਂ ਤਾਂ ਦੇਖਣ ਵਿੱਚ ਉਸ ਸਮੇਂ ਕਾਫੀ ਅਮੀਰ ਲੱਗਦੇ ਸੀ, ਪਰ ਅੱਜ ਤੁਹਾਡੀ ਹਾਲਤ ਇਸ ਤਰ੍ਹਾਂ ਦੀ ਕਿਵੇਂ ਹੋ ਗਈ? ਗੌਰਵ ਉਸ ਨੂੰ ਕਹਿਣ ਲੱਗਦਾ ਹੈ ਕਿ ਹਾਂ ਪੁੱਤ, ਉਸ ਟਾਈਮ ਮੈਂ ਬਹੁਤ ਪੈਸੇ ਵਾਲਾ ਸੀ, ਪਰ ਮੇਰਾ ਵੀ ਤੇਰੇ ਵਰਗਾ ਇੱਕ ਪੁੱਤ ਸੀ, ਪਰ ਮੇਰੇ ਪੁੱਤ ਨੇ ਤਾਂ ਸਾਰਾ ਕੀਤਾ ਕਰਾਇਆ ਬਰਬਾਦ ਕਰ ਦਿੱਤਾ। ਜਿਵੇਂ ਹੀ ਉਹ ਵੱਡਾ ਹੋਇਆ, ਉਹਨੂੰ ਨਸ਼ੇ ਦੀ ਲਤ ਲੱਗ ਗਈ। ਥੋੜ੍ਹੇ ਟਾਈਮ ਵਿੱਚ ਹੀ ਉਹ ਸਾਰਾ ਕੁਝ ਖਾ ਗਿਆ ਤੇ ਇਸ ਦੁਨੀਆ ਤੋਂ ਚਲਾ ਗਿਆ।
ਇਹ ਦੱਸਦਾ ਹੋਇਆ ਉਹ ਅਮੀਰ ਸੇਠ ਰੋਣ ਲੱਗਦਾ, ਪਰ ਰਾਜੂ ਉਹਦਾ ਹੱਥ ਫੜ ਲੈਂਦਾ, ਉਸਨੂੰ ਕਹਿਣ ਲੱਗਦਾ ਕਿ ਤੁਸੀਂ ਮੇਰੇ ਨਾਲ ਸਟੇਜ ਤੇ ਚੱਲੋ। ਅਸਲ ਵਿੱਚ ਉਸ ਅਮੀਰ ਸੇਠ ਨੂੰ, ਜੋ ਕਿ ਬਜ਼ੁਰਗ ਸੀ, ਪ੍ਰੋਗਰਾਮ ਵਿੱਚ ਬੁਲਾਇਆ ਹੀ ਨਹੀਂ ਸੀ ਗਿਆ। ਉਹਦੇ ਆਪਣੀ ਜਾਣ ਪਹਿਚਾਣ ਵਾਲਿਆਂ ਨਾਲ ਹੀ ਇਹ ਪ੍ਰੋਗਰਾਮ ਵਿੱਚ ਆਇਆ ਸੀ। ਰਾਜੂ ਸਟੇਜ ਤੇ ਜਾ ਕੇ ਸਾਰਿਆਂ ਦੇ ਸਾਹਮਣੇ ਇਹ ਐਲਾਨ ਕਰਦਾ ਹੈ ਕਿ ਮੇਰੀ ਕਾਮਯਾਬੀ ਦੇ ਪਿੱਛੇ ਸਿਰਫ ਇਹਨਾਂ ਦਾ ਹੀ ਹੱਥ ਹੈ। ਇਹੀ ਉਹ ਆਦਮੀ ਹੈ ਜਿਹਨੇ ਮੈਨੂੰ ਉਸ ਸਮੇਂ ਰਸਤਾ ਦਿਖਾਇਆ ਸੀ। ਮੈਂ ਇਹਨਾਂ ਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਇਹ ਕਿਤੇ ਨਹੀਂ ਮਿਲੇ। ਪਰ ਅੱਜ ਤੁਹਾਡੀ ਬਦੌਲਤ ਇਹ ਮੈਨੂੰ ਇੱਥੇ ਮਿਲ ਗਏ ਨੇ। ਤੁਹਾਡਾ ਬਹੁਤ-ਬਹੁਤ ਧੰਨਵਾਦ। ਅੱਜ ਤੋਂ ਬਾਅਦ ਮੈਂ ਇਹਨਾਂ ਦਾ ਪੁੱਤ ਹਾਂ ਤੇ ਇਹ ਮੇਰੇ ਪਿਤਾ ਹਨ। ਰਾਜੂ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਸਮਾਗਮ ਵਿੱਚ ਬੈਠੇ ਸਾਰੇ ਤਾੜੀਆਂ ਵਜਾਉਣ ਲੱਗਦੇ ਹੈ। ਪ੍ਰੋਗਰਾਮ ਵਿੱਚ ਆਏ ਲੋਕਾਂ ਵਿੱਚੋਂ ਹੀ ਇੱਕ ਵਿਅਕਤੀ ਗੌਰਵ ਨੂੰ ਕਹਿਣ ਲੱਗਦਾ ਹੈ ਕਿ ਸਰ, ਜਦੋਂ ਇਹ ਮੁੰਡਾ ਆਪਣੀ ਕਹਾਣੀ ਦੱਸ ਰਿਹਾ ਸੀ ਤਾਂ ਤੁਸੀਂ ਉਸ ਸਮੇਂ ਅੱਗੇ ਕਿਉਂ ਨਹੀਂ ਆਏ? ਗੌਰਵ ਸੇਠ ਦੱਸਦਾ ਹੈ ਕਿ ਉਸ ਸਮੇਂ ਮੈਂ ਬੱਚੇ ਨੂੰ ਸਿਰਫ ਓਨੇ ਕੁ ਰੁਪਏ ਦਿੱਤੇ ਸਨ ਜਿੰਨੇ ਦਾ ਇੱਕ ਟਾਈਮ ਮੈਂ ਹੋਟਲ ਵਿੱਚ ਬੈਠ ਕੇ ਖਾਣਾ ਖਾ ਲੈਂਦਾ ਸੀ। ਮੈਂ ਇਸ ਬੱਚੇ ਤੇ ਕੋਈ ਅਹਿਸਾਨ ਨਹੀਂ ਸੀ ਕੀਤਾ, ਮੈਂ ਤਾਂ ਸਿਰਫ ਉਸ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸੀ। ਬੱਚੇ ਦਾ ਜਜ਼ਬਾ ਦੇਖ ਕੇ ਮੈਂ ਉਸ ਨੂੰ ਇੱਕ ਰਾਹ ਦਿਖਾਇਆ ਸੀ। ਉਸ ਤੋਂ ਬਾਅਦ ਰਾਜੂ ਉਹਨਾਂ ਨੂੰ ਆਪਣੇ ਨਾਲ ਲੈ ਜਾਂਦਾ ਹੈ। ਰਾਜੂ ਦਾ ਘਰ ਦੇਖ ਕੇ ਗੌਰਵ ਸੇਠ ਬਹੁਤ ਜ਼ਿਆਦਾ ਹੈਰਾਨ ਹੁੰਦਾ ਹੈ, ਕਿਉਂਕਿ ਉਸਨੇ ਬਹੁਤ ਵਧੀਆ ਤੇ ਆਲੀਸ਼ਾਨ ਘਰ ਬਣਾ ਲਿਆ ਸੀ। ਉਸ ਤੋਂ ਬਾਅਦ ਉਹ ਗੌਰਵ ਸੇਠ ਰਾਜੂ ਦੇ ਨਾਲ ਹੀ ਉਹਦੇ ਘਰ ਵਿੱਚ ਰਹਿਣ ਲੱਗਦਾ ਹੈ। ਰਾਜੂ ਉਹਨੂੰ ਬਲਵੰਤ ਸਿੰਘ ਨਾਲ ਵੀ ਮਿਲਾਉਂਦਾ ਹੈ, ਜਿਹਨੇ ਬਚਪਨ ਵਿੱਚ ਉਸਨੂੰ ਕੰਮ ਦਿੱਤਾ ਸੀ ਤੇ ਉਹਦੀ ਮਦਦ ਕੀਤੀ ਸੀ। ਬਲਵੰਤ ਸਿੰਘ ਰਾਜੂ ਦੀ ਤਰੱਕੀ ਦੇਖ ਕੇ ਬਹੁਤ ਖੁਸ਼ ਸੀ। ਗੌਰਵ ਨੂੰ ਰਾਜੂ ਦੇ ਨਾਲ ਦੇਖ ਕੇ ਬਲਵੰਤ ਸਿੰਘ ਕਹਿਣ ਲੱਗਦਾ ਹੈ ਕਿ ਇਹ ਤਾਂ ਬਹੁਤ ਵਧੀਆ ਕੀਤਾ, ਕਿਉਂਕਿ ਮੁਸ਼ਕਲ ਵਕਤ ਵਿੱਚ ਜੋ ਇੱਕ ਦੂਜੇ ਦਾ ਸਾਥ ਦਿੰਦੇ ਹੈ ਉਹੀ ਵਧੀਆ ਇਨਸਾਨ ਹੁੰਦੇ ਹੈ ਤੇ ਇਹੀ ਇਨਸਾਨੀਅਤ ਹੈ। ਉਸ ਦਿਨ ਤੋਂ ਬਾਅਦ ਰਾਜੂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੁਸੀਂ ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਇਸੇ ਤਰ੍ਹਾਂ ਦੀਆਂ ਹੋਰ ਦਿਲ ਨੂੰ ਛੂਹ ਲੈਣ ਵਾਲੀਆਂ ਕਹਾਣੀਆਂ ਨਾਲ। ਜੁੜੇ ਰਹੋ ਸਾਡੇ ਚੈਨਲ ਨਾਲ। ਧੰਨਵਾਦ ਜੀ।